ਆਓ ਸਾਹਮਣੇ ਮੈਚ ਚੋਟੀ ਦਾ ਹੈ। ਹੰਡਿਆਏ ਵਾਲੇ ਕਹਿੰਦੇ ਖੱਬਲ ਪੱਟ ਆਏ ਹੋਏ ਇਹਦੇ ਮੇਲੇ ਦੇ ਉੱਪਰ। ਇਹ ਬੱਲੇ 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 ਬੱਲੇ। ਆਓ ਲੈ ਗਿਆ ਬੋਹੇ ਵਾਲਾ ਖਿੱਚ ਕੇ, ਆਓ ਲੈ ਗਿਆ ਤਰਨਾਟ। ਦਾ ਪੈਰ ਵਾਲੇ ਦੇ ਫੇਰ ਹੀ ਗੱਲ ਬਣਨੀ ਹੈ। ਇਧਰ ਬਾਬਾ ਜੀ ਗੇੜਾ ਲਾ ਰਹੇ ਗੱਤਕੇ ਵਾਲੇ, ਸਾਰਿਆਂ ਨੂੰ ਮੇਰੀ ਬੇਨਤੀ ਹੈ, ਸਾਰੇ ਵੀਰ ਜ਼ਰੂਰ ਮਾਨ ਸਨਮਾਨ ਕਰਿਓ ਭਰਾ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ। ਲਓ ਸਾਹਮਣੇ ਮੈਚ ਚੋਟੀ ਦਾ। ਆਓ ਜਾਂਦਾ ਬੋਹੇ ਵਾਲਾ, ਆਓ ਜਾਂਦਾ ਬੋਹੇ ਵਾਲਾ, ਸਲੈਸਾਂ ਚੋਂ ਨਿਕਲਦੀ ਅੱਗ, ਬੋਹੇ ਵਾਲਾ ਵਾਟਾਂ ਵੱਢਦਾ ਤੁਰਿਆ ਜਾਂਦਾ ਹੈ। ਆਓ ਦਾਣੇ ਪੈ ਧਰਨਾਟ ਰੇ, ਬੱਲੇ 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 ਬੱਲੇ, ਫੇਰ ਟੱਕਰ ਬਰਾਬਰ ਦੀ, ਕਿ ਜਦੋਂ ਟੱਕਰੇ ਕੋਈ ਪੁੱਤ ਬਰਾਬਰ ਦਾ, ਹੁਣ ਜ਼ੋਰ ਪਰਖਿਆ ਜਾਣਾ, ਹੁਣ ਫਿਰ ਚੋਬਰ ਦਾ ਜ਼ੋਰ ਪਰਖਿਆ ਜਾਣਾ, ਹੁਣ ਫਿਰ ਚੋਬਰ ਦਾ ਹੈ। ਬਹੁਤ ਬਹੁਤ ਧੰਨਵਾਦ ਹੈ ਸਾਡੇ ਸਤਿਕਾਰਯੋਗ ਅੰਕਲ ਜੀ ਸਰਦਾਰ ਬਿੰਦਰ ਸਿੰਘ ਜੀ ਸਿੱਧੂ ਸਾਹਿਬ, ਜਿਨ੍ਹਾਂ ਦੇ ਪੁੱਤ ਦੇ ਨਾਲ ਬੜੇ ਲੰਮੇ ਸਮੇਂ ਤੋਂ ਪਿਆਰ ਹੈ ਜੀ। ਹੋਣੀ ਹੈ, ਸਾਈਡਾਂ ਚੇਂਜ ਹੋ ਗਈਆਂ। ਇਹ ਬੱਲੇ ਬੱਲੇ ਬੱਲੇ, ਧਰਨਾਟ ਅੱਜ ਉੱਤੋਂ ਦੀ ਪੈਂਦਾ ਫਿਰਦਾ ਹੈ। ਉਹ ਯਾਰ, ਇਹ ਗੱਲ ਕੀ ਹੈ? ਧਰਨਾਟ ਉੱਤੋਂ ਦੀ ਪੈ ਜੇ, ਕਾਹਦੀ ਗੱਲ ਹੈ? ਆਓ ਸਾਹਮਣੇ ਅੜਕੀ ਕਰਾਰੀ, ਅੜਕੀ ਕਰਾਰੀ, ਅੜਕੀ ਕਰਾਰੀ, ਅੜਕੀ ਕਰਾਰੀ, ਅੜਕੀ।
ਅੱਜ ਗਰਾਰੀ ਕਈਆਂ ਦੀ ਅੜਨੀ ਆ, ਰਾਤ ਤੱਕ ਗਰਾਰੀ ਕਹਿੰਦੇ ਕਈਆਂ ਦੀ ਅੜਨੀ ਆ।
ਆਓ ਵੇਖ ਧਰਨਾਟ ਬੜੇ ਪਿਆਰ ਨਾਲ ਟਰੈਕਟਰ ਤੋਰਦਾ ਸਰਦਾਰ। ਇਹ ਬੱਲੇ ਬੱਲੇ ਬੱਲੇ, ਬੋਹੇ ਵਾਲਾ, ਬੋਹੇ ਵਾਲਾ। ਆਓ ਜਾਂਦਾ ਖਿੱਚੀ ਬੋਹੇ ਵਾਲਾ। ਅੜੂ ਗਰਾਰੀ, ਅੜੂ ਗਰਾਰੀ, ਨੇੜੇ ਦੇ ਜਾ ਕੇ ਕੰਮ ਫੇਰ ਅੜੂ। ਇਹ ਬੱਲੇ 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 ਬੱਲੇ, ਟੱਕਰ ਬਰਾਬਰ ਦੀ ਟੱਕਰ। ਇਹ ਇੱਥੇ, ਇੱਥੇ। ਮਾੜਾ ਜਿਹਾ ਸਾਈਡ ਤੇ ਜਾਇਆ ਕਰੋ ਭਾਈ, ਲੈਵਲ ਦੇ ਕੈਮਰੇ ਸਾਹਮਣੇ ਨਾ ਆਇਆ ਕਰੋ। ਇਹ ਟੱਕਰ ਬਰਾਬਰ ਦੀ ਆ, ਬਰਾਬਰ ਦੀ ਟੱਕਰ। Final, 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 final round, final. ਗੱਲ ਕੀ ਹੈ ਧਰਨਾਟ, ਗੱਲ ਕੀ ਹੈ? ਆਓ ਸਾਹਮਣੇ ਅਰਮਾਂ ਵਾਲਾ ਮੁੰਡਾ ਧਰਨਾਟ ਕਹਿੰਦੇ ਨੀਲੇ ਰੰਗ ਦਾ ਲਈ ਫਿਰਦਾ। ਇੱਕ ਪਾਸੇ ਬੋਹੇ ਵਾਲਾ ਹਰੇ ਰੰਗ ਦਾ ਜੌਂਡੀਅਰ ਹੈ। ਇਸ ਤੋਂ ਨਿਕਲਦੀ ਅੱਗ, ਲੱਗਿਆ ਜ਼ੋਰ, ਬੱਲੇ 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 ਬੱਲੇ। ਬੋਹੇ ਵਾਲਿਆ ਲਾ ਜ਼ੋਰ, ਬੋਹੇ ਵਾਲਿਆ ਲਾ ਜ਼ੋਰ, ਬੋਹੇ ਵਾਲਿਆ ਲਾ ਜ਼ੋਰ।
ਬੱਲੇ ਬੱਲੇ ਧਰਨਾਟ, ਇਹ ਜਿੱਥੇ ਵੀ ਜਾਂਦੇ ਆ ਫਿਰ ਧਰਨਾਟ ਹੀ ਆਉਂਦੇ ਆ। ਇਹ ਧਰਨਾਟ।
ਅੱਜ ਪਤਾ ਲੱਗਣਾ ਧਰਨਾਟ ਦਾ, ਲਾਲ ਦਾ ਲਾਲ ਨਾਲ ਹੀ ਪੈ ਗਿਆ ਮੈਚ। ਦੇਖੋ, ਇੱਕ ਪਾਸੇ ਕਹਿੰਦੇ ਪੁਰਾਣਾ
ਅਨਮੋਲ ਜੂਵੀ ਦਾ ਵੀ
ਇੱਕ ਪਾਸੇ ਨਵਾਂ ਮਾਡਲ ਤੇ ਇੱਕ ਪਾਸੇ ਪੁਰਾਣਾ ਮਾਡਲ ਹੈ ਕਹਿੰਦੇ।
ਜਿਹੜਾ ਵੀਰ ਕਹਿੰਦੇ ਸਾਡੇ ਜੀਤੀ ਵੀਰ ਮੋਢਾ ਲਾ ਬਾਊਂਸਰ ਦਾ।
ਅੱਜ ਦੇਖਦੇ ਆ ਫਿਰ ਕਿਹੜਾ ਸੱਪ ਬਣਦਾ।
ਝੋਲਟ ਜੀ ਉਹ ਗਰਾਊਂਡ ਦੇ ਵਿੱਚ ਆ ਗਏ।
ਜਿੱਤ ਗਿਆ ਬਾਈ ਇੱਕ ਸਾਈਡ ਲਾਲ ਧਰਨਾਟ ਜਿੱਤ ਗਿਆ ਇੱਕ ਸਾਈਡ। ਦੇਖਦੇ ਹੁਣ ਦੂਜੀ ਸਾਈਡ ਕੀ ਕਰਦਾ। ਵੈਸੇ ਕਹਿੰਦੇ ਲਾਲ ਦਾ ਲਾਲ ਨਾਲ ਮੈਚ ਹੋਇਆ ਸੀ, ਇੱਕ ਸਾਈਡ ਬਾਜੀ ਮਾਰ ਗਿਆ।
ਇੱਧਰ ਹੁੱਕਾ ਦੇ ਪਾਸੇ ਕਰਾਂ।
ਇਧਰ ਕਹਿੰਦੇ ਹਰਚਰਨ ਹੋਰੀ
ਪਹਿਲਾ ਰਾਉਂਡ ਕਰਾ ਲਈਏ ਆਪਾਂ, ਦੂਜੇ ਰਾਉਂਡ ਚ।
ਕਰੋ ਸਾਰੇ ਟਰੈਕਟਰ।
ਲੈ ਵੀ ਹੁਣ ਸਾਈਡਾਂ ਚੇਂਜ ਹੋ ਗਈਆਂ, ਦੇਖਦੇ ਆ ਦੂਜੀ ਸਾਈਡ ਕੀ ਕਰਦੇ ਆ।
ਹੋਰ ਨੋਟ ਕਰੋ।
ਲੈ ਵੀ ਦੇਖੋ ਮਿੱਤਰੋ, ਝੰਡੀ ਤੇ ਨਿਗਾਹ।
ਗੁਰਪਿਆਰ ਤੇਜੀ ਵੱਲੋਂ ਜੇ ਧਰਨਾਟ ਦਾ ਟਰੈਕਟਰ ਜਿੱਤਦਾ, ਇਹਨਾਂ ਵੱਲੋਂ ਗੂਗਲ ਪੇ।
ਸਿਰਾ ਲਾ ਗਿਆ ਕਹਿੰਦੇ, ਧਰਨਾਟ ਜਿੱਤ ਗਿਆ ਬਾਈ। ਲੈ ਵੀ ਕਹਿੰਦੇ ਲਾਲ ਦਾ ਲਾਲ ਦਾ ਮੈਚ ਪਿਆ ਸੀ ਤੇ ਸਤਨਾਮ ਵਾਲਾ ਜੇਤੂ ਆ। ਰਾਉਂਡ ਕਲੀਅਰ ਕਰ ਗਿਆ ਕਹਿੰਦੇ, ਪਹਿਲਾਂ ਦੋਨੇ ਸਾਈਡਾਂ ਕਲੀਅਰ ਕਰ ਗਿਆ। ਕਹਿੰਦੇ ਸਤਨਾਮ ਬੈਠਾ ਹੈ ਧਰਨਾਟ ਗਰੁੱਪ ਵਾਲਾ, ਇੱਕ ਪਾਸੇ ਗੱਗੀ ਸੰਗਤਪੁਰੀਆ ਟਰੈਕਟਰ ਚਲਾਉਂਦਾ ਪੱਪੀ ਸੋਹੀ ਵਾਲਾ, ਲਾਡਲਾ ਟਰੈਕਟਰ ਹੈ ਕਹਿੰਦੇ।
ਏ ਬੱਲੇ ਬੱਲੇ ਬੱਲੇ।
ਲੈ ਵੀ ਇੱਕ ਸਾਈਡ ਕਹਿੰਦੇ ਸਤਨਾਮ ਜੇਤੂ ਆ।
ਪੰਡਤ ਵੀ ਕਹਿੰਦੇ ਲਾਈਵ ਜੁੜਿਆ ਹੋਇਆ ਸਾਡਾ ਵੀਰ।
ਕਹਿੰਦੇ ਆ
ਧਰਨਾਟ ਗਰੁੱਪ ਮਾਨ ਸਨਮਾਨ ਕਹਿੰਦੇ ਬਾਈ ਕਰੂਗਾ।
ਉਹ ਡੇਗਦੇ ਪੱਪੀ ਸੋਹੀ।
ਸਾਡਾ ਵੀਰ ਕਰਨ ਪੰਡਤ ਵਧੀਆ ਟੋਚਨ ਕਰਾਉਂਦਾ ਸਾਡਾ ਵੀਰ।
ਝੰਡੀ ਕਹਿੰਦੇ ਪੱਪੀ ਸੋਹੀ ਨੂੰ ਸਮਾਈ ਹੋਈ ਅੱਜ। ਨਾ ਬਈ ਨਾ, ਨਾ, ਗਲਤ ਹੈ।
ਇੱਕ ਹੋ
ਧੱਕਾ ਸਤਨਾਮ ਤੇਰਾ, ਧੱਕਾ ਸਤਨਾਮ, ਧੱਕਾ ਹੈ ਤੇਰਾ। ਅੱਛਾ, ਉਹ ਦਿਖਾਇਆ ਤਾਂ ਉਹ ਕੈਮਰੇ 'ਚ। ਅਰਜਨ, ਅਰਜਨ ਕਹਿੰਦੇ, ਜੌਂਡੀਅਰ, ਜੌਂਡੀਅਰ।
ਅਰਜਨ ਦੇ ਮੂਹਰੇ ਕਹਿੰਦੇ ਲਾਡਲਾ, ਲਾਡਲਾ, ਲਾਡਲਾ ਲਿਖਿਆ ਹੋਇਆ ਹੈ। ਇਹ ਕਹਿੰਦੇ ਇਹਨਾਂ ਦਾ ਲਾਡਲਾ ਟਰੈਕਟਰ ਹੈ ਮੇਰੇ ਵੀਰੋ, ਤੇ ਗੱਲਾਂ ਟਿਕਾਣੇ ਲੱਗੀਆਂ ਪਈਆਂ ਹੈ। ਤੇ ਸਾਹਮਣੇ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਜ਼ੋਰ ਲੱਗਿਆ ਪਿਆ ਹੈ।
ਅੜ ਗਈ ਗਰਾਰੀ ਕਹਿੰਦੇ, ਲਾਡਲੇ ਨੇ ਮੋੜ ਲਿਆ ਜੌਂਡੀਅਰ। ਧਰਨਾਟ ਗਰੁੱਪ ਦਾ ਜੌਂਡੀਅਰ ਮੋੜ ਲਿਆ ਕਹਿੰਦੇ ਅਰਜਨ ਵੈਲੀ ਨੇ।
ਉਧਰ ਕੋਈ HR24 ਜਿਹੜਾ ਟਰੈਕਟਰ ਦੀ ਕੋਈ ਚਾਬੀ ਲੈ ਕੇ ਕੱਢ ਕੇ, ਉਹ ਟੂਲ ਦੀ ਵੀ ਉਹਦੇ ਵਿੱਚ ਹੀ ਲੱਗਦੀ ਇਕੱਠੀ, ਵੀ ਉਹ ਭੁਲੇਖੇ ਨਾਲ ਲੈ ਕੇ ਤਾਂ ਵਾਪਸ ਫੜਾ ਦੇ ਬਈ, ਟਰੈਕਟਰ ਗਰਾਊਂਡ 'ਚ ਲੈ ਕੇ ਆਉਣਾ।
ਮੋੜ ਮੜਾਈਆਂ, ਮੋੜ ਮੜਾਈਆਂ, ਮੋੜ ਮੜਾਈਆਂ, ਮੋੜ ਮੜਾਈਆਂ। ਏ ਮੋੜੂਗਾ, ਮੋੜ ਲਿਆ ਓਏ, ਸਿਰੇ ਤੇ ਗੰਢ ਆ ਗਈ। ਆ ਕਹਿੰਦੇ ਜੀਤੀ ਪ੍ਰਧਾਨ ਆ ਮੁੰਡਾ, ਕਹਿੰਦੇ ਮੇਲਾ ਇਸ ਮੁੰਡੇ ਨੇ ਕਰਾਇਆ ਯਾਰ, ਸਿਰਾ ਲਾਤਾ ਬਾਈ ਸਿਰਾ। ਇੱਕ ਇੱਕ ਸਾਈਡ ਜੇਤੂ ਆ ਬਾਈ, ਦੋਨੇ ਟਰੈਕਟਰ ਇੱਕ ਇੱਕ ਸਾਈਡ।
ਉਹ ਟਰੈਕਟਰ ਨੂੰ ਆਪਾਂ ਸੱਦਣਾ, ਜੇ ਕੋਈ ਲੈ ਗਿਆ ਭੁਲੇਖੇ ਨਾਲ ਵਾਪਸ ਕਰ ਦੇ ਵੀਰੇ।
ਜੇ ਤਾਂ ਕੋਈ ਭੁਲੇਖੇ ਨਾਲ ਲੈ ਗਿਆ ਵੀਰੇ ਤਾਂ ਵਾਪਸ ਕਰ ਦੋ, ਜੇ ਕੋਈ ਭੁਲੇਖਾ ਕੱਢ ਗਿਆ ਉਹ ਗੱਲ ਵੱਖਰੀ ਹੈ। ਇਹ ਵੀ ਗੱਲ ਪੱਕੀ ਹੈ ਮੇਰੇ ਵੀਰ ਬਣ ਕੇ ਜ਼ਰੂਰ ਸਮਝੋ।
ਧਰਨਾਟ ਵਾਲਾ ਜੌਂਡੀਅਰ ਜਿੱਤ ਗਿਆ ਜੀ, ਸਤਨਾਮ ਵਾਲਾ ਨਵਾਂ ਜੌਂਡੀਅਰ ਜੇਤੂ ਹੈ ਜੀ ਇਸ ਮੈਚ ਦੇ ਵਿੱਚੋਂ।